ਹੂੰ ਹਾਂ ਹਾਂ। ਹੋ ਤੁਸੀਂ ਪੱਕੀਆਂ ਕੰਧਾਂ ਵਾਲਿਓ, ਅਸੀਂ ਕੱਚੀਆਂ ਛੱਤਾਂ ਵਾਲੇ ਆ। ਤੁਸੀਂ ਪੱਕੀਆਂ ਕੰਧਾਂ ਵਾਲਿਓ, ਅਸੀਂ ਕੱਚੀਆਂ ਛੱਤਾਂ ਵਾਲੇ ਆ। ਤੁਹਾਡੀ ਸੋਚ ਹੈ ਅੰਬਰਾਂ ਜਈ, ਅਸੀਂ ਨਿੱਕੀਆਂ ਮੱਤਾਂ ਵਾਲੇ ਆ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪੜਾਂ ਦੀ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫ਼ੱਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫ਼ੱਕਰਾਂ ਦੀ, ਕੀ ਜੂਨ ਹੈ ਫ਼ੱਕਰਾਂ ਦੀ। ਹੋ ਕਦੇ ਮਿਲ ਕੇ ਬੈਠਾਂਗੇ। ਹੋ ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਦੇ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਦੇ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨੀ। ਐਤਬਾਰ ਜਿਹੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਹਾਂ ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫ਼ੱਕਰਾਂ ਦੀ, ਕੀ ਜੂਨ ਹੈ ਫ਼ੱਕਰਾਂ ਦੀ। ਕਦੇ ਮਿਲ ਕੇ ਬੈਠਾਂਗੇ।